ਮੰਦਰ ਦੀ ਆੜਤੇ ਵਿੱਚ ਤੋੜੇ ਜਾ ਰਹੇ ਨੇ ਗਰੀਬਾਂ ਦੇ ਘਰ ਵਾਰ ਤੇ ਜੀ ਸਾਨੂੰ ਤਾਂ ਬੱਚਿਆਂ ਨੂੰ ਵੀ ਮਾਰ ਜੀ ਤੜਪਦੇ ਰਹਦੇ ਆ ਜੀ ਬੇਵਸੀ ਲਾਚਾਰੀ ਬਿਆਨ ਕਰਦੀ ਖੇਤਾਂ ਦੇ ਵਿੱਚ ਲੰਮੀ ਪਈ ਇਹ ਬਜ਼ੁਰਗ औरत ਪਹਿਲਾਂ ਮੋਟਾ ਬਣਾਤੀਆ ਬੇਗੜੇ ਕੰਮ ਪਟਵਾਤੇ ਜਿਆ ਮਾਮਲਾ ਭਵਾਨੀ ਘੜਤੇ ਕੋਲ ਪੈਂਦੇ ਪਿੰਡ ਪੱਟੀਵਾਲ ਕਲਾਂ ਦਾ ਜਿੱਥੇ ਬਾਗੜੀ ਲੋਹਾਰ ਭਾਈਚਾਰੇ ਦੇ ਪਰਿਵਾਰਾਂ ਨੂੰ ਬੇਕਾਰ ਕੀਤਾ ਜਾ ਰਿਹਾ ਹੈ ਜਿੱहां ਬਾਗੜੀ ਲੋਹਾਰ ਭਾਈਚਾਰੇ ਦੇ ਪਰਿਵਾਰ ਪਿੰਡ ਦੇ ਵਿੱਚ ਅਨਾਜ ਮੰਡੀ ਦੇ ਕੋਲ ਪੰਚਾਇਤੀ ਜ਼ਮੀਨ ਤੇ ਕਈ ਸਾਲਾਂ ਤੋਂ ਰਹਿ ਰਹੇ ਸੀ ਤੇ ਹੁਣ ਪਿੰਡ ਦੇ ਸਰਪੰਚ ਵੱਲੋਂ ਉਹਨਾਂ ਨੂੰ ਉਸ ਜਗ੍ਹਾ ਨੂੰ ਖਾਲੀ ਕਰਾਉਣ ਦੇ ਆਦੇਸ਼ ਦਿੱਤੇ ਗਏ ਨੇ ਉਸ ਜਗ੍ਹਾ ਤੋਂ ਕੱਢਣ ਦੇ ਆਦੇਸ਼ ਜਾਰੀ ਕਰ ਦਿੱਤੇ ਗਏ ਨੇ ਜੀहां ਉੱਥੇ ਕਿਹਾ ਜਾ ਰਿਹਾ ਹੈ ਕਿ ਇਸ ਪਿੰਡ ਦੀ ਸਾਂਝੀ ਜ਼ਮੀਨ ਦੇ ਉੱਤੇ ਮੰਦਿਰ ਬਣਾਇਆ ਜਾਏਗਾ ਤੇ ਮੰਦਿਰ ਦੀ ਆੜਤੇ ਵਿੱਚ ਉਹਨਾਂ ਗਰੀਬਾਂ ਨੂੰ ਉਹਨਾਂ ਬੇਵੱਸ ਲੋਕਾਂ ਨੂੰ ਘਰਾਂ ਤੋਂ ਬੇਕਾਰ ਕੀਤਾ ਜਾ ਰਿਹਾ ਹੈ। ਬੋਲ। ਹਾਂਜੀ ਬੇਬੇ ਕੀ ਨਾਮ ਹੈ ਤੇਰਾ? ਮੇਰਾ ਨਾਮ ਸ਼ੀਲਾ ਜੀ। ਤਾਂ ਕੀ ਗੱਲਬਾਤ ਹੋ ਗਈ ਬੇਬੇ? ਬਾਈ ਸਾਡੇ ਤਾਂ ਇਸ਼ਾਰੇ ਛੱਪਰ ਪਟ ਤੇ ਵੀਰੇ ਸ਼ਵੇਰ ਦੇ ਖੇਤਾਂ ਦੇ ਵਿੱਚ ਰੁਲਦੇ ਫਿਰਦੇ ਆ ਬੱਚੇ ਨਿਕੇ ਨਿਕੇ ਬੱਚੇ ਤੜਫਦੇ ਫਿਰਦੇ ਆ ਨਾ ਪਾਣੀ ਨਾ ਰੋਟੀ ਨਾ ਸ਼ਵੇਰ ਦੇ ਮੋਟਰ ਤੇ ਪੰਚਾਇਤੀ ਮੈਂ ਉਥੇ ਸਰਪੰਚਾਂ ਨਾਲ ਆਈ ਹੋਈ ਉਹ ਵੀ ਪੱਟਕੇ ਲੈ ਗਏ ਕਿਉਂ ਕੱਢੇ ਗਏ ਪਾਣੀ ਪਾਏ ਗਏ ਕੀ ਪਤਾ ਕੀ ਕਰਿਆ ਹੈਗਾ ਸਾਡੇ ਨਾਲ ਕੀ ਬੁਰਾ ਕਰਿਆ ਹੈਗਾ ਸਾਡੇ ਨਾਲ ਸਵੇਲ ਦੇ ਸੰਤਾ ਮਾਰ ਰੱਖੇ ਹੈਗੇ ਕਿੱਥੇ ਰਹਿੰਦੇ ਤੁਸੀਂ ਹਾਂ ਇੱਥੇ ਬੈਠੇ ਮੰਡੀ ਦੇ ਸਾਹਾਰੇ ਟੋਬੇ 'ਚ ਪਰਤ ਪਾ ਕੇ ਬਿਠਾਏ ਸਾਨੂੰ ਹਾਂ ਮਿੱਟੀ ਛਿਟਾ ਕੇ ਦਿੱਤੀ ਸੀ ਪਹਿਲਾਂ ਕਹਿੰਦੇ ਬੈਠੇ ਰਹੋ ਤੁਸੀਂ ਪਹਿਲਾਂ ਸਾਨੂੰ ਪਹਿਲਾਂ ਬੱਟੀ ਫਿਰ ਬਾਤ ਹੀ ਫਿਰ ਸਾਡੀ ਵੋਟਾਂ ਵੀ ਬਣਾਤੀ ਜੀ ਹੁਣ ਸਾਡੂ ਬੋਲਾ ਹਾਲ ਕਰ ਦਿੱਤਾ ਇਹਨਾਂ ਨੇ ਵੀ ਸਾਡਾ ਬੇਜ ਬਹੁਤ ਬੁਰਾ ਹਾਲ ਹੋ ਰਿਹਾ ਹੈ ਅਸੀਂ ਤਾਂ ਮਰ ਰਹੇ ਹਾਂਗੇ ਤੁਹਾਨੂੰ ਹੋਰ ਜਗ੍ਹਾ ਨਹੀਂ ਦੇ ਰਹੇ ਕਿੱਥੇ ਕਿਥੇ ਨਹੀਂ ਦਿੱਤੀ ਹੈਗੇ ਕੋਈ ਥਾਂ ਨਹੀਂ ਬਿਠਾ ਰਹੇ ਹੈਗੇ ਜਿੱਥੇ ਪਹਿnde ਸ਼ੂਏ ਤੇ ਬਿਠਾਵਾਂਗੇ ਉੱਥੇ ਪੰਚਾਇਤ ਉਹ ਕਹਿੰਦੇ ਵੀ ਇੱਥੇ ਨਹੀਂ ਬੈਠਦੇ ਵੀ ਤੁਸੀਂ ਕਿੰਨੇ ਸਮੇਂ ਤੋਂ ਉੱਥੇ ਬੈਰੇ ਸੀ ਜੀ ਪੰਚਾਇਤੀ ਜ਼ਮੀਨ ਸੀ ਉਹ ਹਾਂ ਪੰਚਾਇਤੀ ਜੀ ਟੋਬੇ ਜਿ ਮਰਤ ਪਵਾਇਆ ਸੀ ਛੋਟੇ ਛੋਟੇ ਆ ਕੇ ਸਾਡੇ ਏਡੇ ਕਿੱਡੇ ਪੰਚਾਇਤ ਹੀ ਪੰਚਾਇਤੀ ਜ਼ਮੀਨ ਸੀਗੀ ਜੀ ਪੰਚਾਇਤੀ ਸੀਗੀ ਜੀ ਸਾਨੂੰ ਕਹਿ ਕੇ ਪਰਥ ਪਵਾਇਆ ਸੀ ਵਿਆਹ ਜਿੱਤੇ ਪੈਸੇ ਚੱਕ ਕੇ ਪਰਥ ਪਵਾਇਆ ਜੀ ਠੀਕ ਹਾਂ ਤੁਹਾਨੂੰ ਕੀ ਕਹਿ ਕੇ ਉੱਥੋਂ ਉੱਥੋਂ ਉਠਾਇਆ ਗਿਆ ਤੁਹਾਨੂੰ ਉੱਥ ਸਾਡੇ ਤੇ ਹਮਲਾ ਕਰਤਾ ਇੱਕ ਦਿਨ ਜਮਾਰੀਆਂ ਚੂੜੀਆਂ ਸਾਰੀਆਂ ਸਾਡੇ ਤੇ ਛੜਤੀਆਂ ਜੀ ਸਰਪੰਚਾਂ ਨੇ ਹਾਂ ਸੋ ਰੋਜ਼ ਹੀ ਸਾਡੇ ਤੇ ਛੜ ਕਰਦੇ ਹਾਂ ਹਾਂ ਅਸੀਂ ਕਹਿੰਦੇ ਆ ਵੀ ਸਾਨੂੰ ਠਿਕਾਣਾ ਦੇ ਦਿਓ ਹੋਰ ਕੋਈ ਸ਼ਰਕੂ ਮੰਗਣ ਦੀ ਸਾਡੂ ਚਾਹੀਦੀ ਸਾਡਾ ਹੀਲਾ ਕਰ ਦੋ ਬਿਠਾਉਣ ਦਾ ਬੱਚੇ ਸਾਡੇ ਰੋਲਦੇ ਫਿਰਦੇ ਆ ਪੋਤਾ ਮਹੀ ਦਾ ਵੀਰ ਜੀ ਸਾਡਾ ਕੋਈ ਹੱਲ ਕਰ ਦੋ ਥੋੜੇ ਪੈਰਾਂ ਵਰਗੇ ਆ ਜੀ ਕੀ ਨਾਮ ਹੈ ਤੁਹਾਡਾ ਕੀ ਮਸਲਾ ਮੁੰਦਰੀ ਆ ਜੀ ਨਾਮ ਮੇਰਾ ਅਸੀਂ ਪੱਟੀਆਂ ਕਲਾਂ ਚ ਰਹਿ ਰਹੇ ਆ ਕਾਫੀ ਕਾਫੀ ਸਮੇ ਤੋਂ ਸੜੀ ਛੋਟੇ ਛੋਟੇ ਹੁੰਦੇ ਤੇ ਉਰੇ ਜੱਦਾ ਹੀ ਰਹਿ ਰਹੇ ਆ ਪਰ ਹੁਣ ਸਾਨੂੰ ਸਰਪੰਚ ਸਾਹਿਬ ਜੀ ਠਾਲ ਰਹਿਣਾ ਵਰੋਂ ਉੱਤੇ ਠਾਲ ਕੇ ਮੰਦਿਰ ਬਣਾ ਰਹੇ ਨੇ ਕਿੱਥੇ ਰਹਿ ਰਹੇ ਸੀ ਤੁਸੀਂ ਪੱਟੀਵਾਲ ਕਲਾ ਦੇ ਵਿੱਚ ਕਿੱਥੇ ਪੱਟੀਵਾਲ ਕਲਾਂ ਦੇ ਵਿੱਚ ਅਸੀਂ ਅਨਾਜ ਮੰਡੀ ਅਨਾਜ ਮੰਡੀ ਦੇ ਲਵੇ ਜਗਾ ਚਾਮਲਾੜ ਪੰਚਾਇਤੀ ਉੱਥੇ ਰਹਿ ਰਹੇ ਹਾਂ ਟੋਬਾ ਅੱਛਾ ਹੁਣ ਕੀ ਕੀ ਕਿਉਂ ਠਾਲ ਦਿੱਤਾ ਕੀ ਦਲੀਲ ਕਿ ਦਿੱਤੀ ਉਹਨਾਂ ਨੇ ਉਹ ਤਾਂ ਬਸ ਇਦਾਂ ਹੀ ਕਹਿੰਦੇ ਨੇ ਬਈ ਤੁਹਾਨੂੰ ਤੁਸੀਂ ਉੱਠ ਜਾਓ ਵਰੋਂ ਅਸੀਂ ਮੰਦਿਰ ਬਣਾਉਣਾ ਹੈ ਹੁਣ ਸਾਡਾ ਸਮਾਨ ਖੇਤਾਂ ਚ ਰੁਲ ਰਿਹਾ ਜੀ ਛੋਟੇ ਛੋਟੇ ਬੱਚੇ ਹੈ ਜੀ ਰੁਲ ਰਹੇ ਨੇ ਸਾਡੇ ਪ੍ਰੂਫ ਸਾਡੇ ਉਰੇ ਦੇ ਨੇ ਅਸੀਂ ਬਸਤੀ ਪੱਟੀਵਾਲ ਕਲਾਂ ਦੇ ਹਾਂ ਆਹ ਦੇਖੋ ਸਾਡੇ ਕੋਲ ਵੋਟਰ ਕਾਰਡ ਹੈਗਾ ਜੀ ਅਸੀਂ ਛੋਟੇ ਛੋਟੇ ਹੁੰਦੇ ਤੇ ਉਰੇ ਹੀ ਪਲੇ ਆ ਉਰੇ ਜੰਮੇ ਆ ਜੀ ਅਸੀਂ ਕੋਈ ਸਮਾਂ ਨਹੀਂ ਦਿੱਤਾ ਸਮਾਂ ਕੋਈ ਸਮਾਂ ਨਹੀਂ ਦਿੱਤਾ ਇਹ ਜੀ 2-4 ਦਿਨ ਦਾ ਵੀ ਸਮਾਂ ਮੰਗਿਆ ਬਈ ਅਸੀਂ ਕੋਈ ਜਗ੍ਹਾ ਦਾ ਹੱਲ ਕਰ ਲਈਏ ਕੋਈ ਸਮਾਂ ਨਹੀਂ ਦਿੱਤਾ ਉਦੋਂ ਮਾਰ ਪਟਕੇ ਸਮਾਨ ਸੜਾ ਬਾਹਰ ਮਾਰਿਆ ਜੀ ਨਾਲ ਕਿਸੇ ਪਿੰਡੇ ਦੇ ਵਾਸੀਓ ਪਰ ਤੁਹਾਨੂੰ ਜਗ੍ਹਾ ਕਿਉਂ ਨਹੀਂ ਦਿੱਤੀ ਫਿਰ ਇੱਥੇ ਉਹਨਾਂ ਨੇ ਰਹਿਣ ਲਈ ਕੋਈ ਪਤਾ ਨਹੀਂ ਹੈ ਇਹ ਗੱਲ ਦਾ ਵਿੱਚ ਕੀ ਕਹਿ ਰਹੇ ਨੇ ਕੀ ਨਾ ਬਈ ਕੀ ਬਣੂਗਾ ਠੀਕ ਹੈ ਨਾ ਸਾਨੂੰ ਮਤਲਬ ਕਿ ਤੱਕੇ ਸਹੀ ਕੀਤੀ ਹੈ ਉਹਨਾਂ ਨੇ ਕਿਸੇ ਹੋਰ ਥਾਂ 'ਤੇ ਸ਼ਿਫਟ ਕਰਨ ਦੀ ਗੱਲ ਹੋਈ ਉਹਦੇ ਹੋਰ ਥਾਂ 'ਤੇ ਸ਼ਿਫਟ ਕਰਨ ਦੀ ਗੱਲ ਕੀਤੀ ਸੀ ਉਹਨਾਂ ਨੇ ਜੀ ਰੋਦੋਂ ਵੀ ਵਿਰੋਧ ਕਰਨ ਲੱਗ ਕੇ ਜਵਾਬ ਦੇਤਾ ਸਾਨੂੰ ਉਹਨਾਂ ਸਰਪੰਚ ਸਾਹਿਬ ਨੇ ਹੁਣ ਕਹੇ ਕਹਿੰਦੇ ਨੇ ਜਿੱਥੇ ਮਰਜ਼ੀ ਜਾਓ ਰਹੋ ਛੋਟੇ ਛੋਟੇ ਸਾਡੇ ਬੱਚੇ ਆ ਜੀ ਸਕੂਲ ਸਕੂਲਾਂ ਚ ਪੜ੍ਹਦੇ ਨੇ ਜੀ ਸਾਡੇ ਉਹਨੂੰ ਦੱਸੋ ਜੀ ਕੋਈ ਸਾਡਾ ਹੱਲ ਹੋਣਾ ਚਾਹੀਦਾ ਜੀ ਮੁਖਤਿਆਰ ਸਿੰਘ ਆ ਜੀ ਮੈਂ ਕਹਿਣਾ ਜੀ ਅੱਜ ਮੇਰੀ ਪਰਜਾਈ ਗੁਜ਼ਰ ਗਈ ਤੇ ਉੱਥੇ ਫੁੱਲ ਤੇ ਉਹਦੇ ਫੁੱਲਾ ਵੇਲੇ ਜਦੋਂ ਉੱਥੇ ਫੁੱਲ ਚੁਗਣ ਗਏ ਉਸ ਟਾਈਮ ਮੋਟਰ ਕੱਢ ਕੇ ਸਰਪੰਚ ਨੇ ਆਪਣੇ ਘਰ ਨੂੰ ਆਪਣੇ ਘਰੇ ਲੈ ਗਿਆ ਖਾਨੀ ਖਾਨੀ ਕਿਸੇ ਨੂੰ ਹੋਰ ਨੂੰ ਫੜਾਤੀ ਸਾਨੂੰ ਇਹ ਤਾਂ ਨਹੀਂ ਪਤਾ ਇਹਨੇ ਪਾਰਟੀਆਂ ਬਣਾਉਣੀਆਂ ਪਿੰਡ 'ਚ ਸਾਡੇ ਸ਼ੁਰੂ ਕਰ ਰੱਖੀਆਂ ਨੇ ਇਹ ਸਰਪੰਚ ਨੇ ਜੇ ਮੈਂ ਇਹਦੇ ਘਰ ਥਾਣੇਦਾਰ ਸਾਹਿਬ ਨੂੰ ਕਿਹਾ ਤੇ ਮੈਂ ਗਿਆ ਘਰ ਪੁਲਿਸ ਵਾਲੇ ਵੀ ਉੱਥੇ ਖੜੇ ਤੇ ਮੈਂ ਉੱਥੇ ਕਿਹਾ ਵੀ ਉਹ ਦਰਸ਼ਨਾ ਅੱਜ ਸਾਡੇ ਘਮਾਰਾਂ ਨਾਲ ਜੁਲਮ ਕਰ ਰਹੇ ਹੋ ਤੁਸੀਂ ਮੋਟਰ ਕੱਢ ਲਈ ਉੱਥੇ ਹੈ ਕੋਈ ਅਦਾ ਕੋਈ ਬਾਲੀਵਾਰ ਤੇ ਨਹੀਂ ਪਿੰਡ ਦਾ ਤੁਸੀਂ ਦੇ ਅਦਾ ਪਿੰਡ ਖਖੜੀਆਂ ਕਰੇਲੇ ਕਰਤਾ ਇਸ ਕਰਕੇ ਜਦ ਕਿਹਾ ਮੈਨੂੰ ਕਹਿੰਦਾ ਵੀ ਜਾ ਸਾਡੇ ਤੇ ਪਰਚਾ ਦੇ ਦੇ ਪਰਚਾ ਕਰਾ ਦੇ ਸਾਡੇ ਤੇ ਜਿਹੜੀ ਅਰਜੰਦੀਆਂ ਨੇ ਦੇ ਦੇ ਮੈਂ ਇਸ ਗੱਲ ਕਰਕੇ ਦੁਬਾਰੇ ਫਿਰ ਕਿਹਾ ਥਾਣੇਦਾਰ ਸਾਹਿਬ ਕਹਿੰਦਾ ਭਾਈ ਜਦ ਅਸੀਂ ਖੜਿਆ ਤੂੰ ਕਿਉਂ ਬੋਲਦਾ ਨਾ ਮੈਨੂੰ ਥਾਣੇਦਾਰ ਸਾਹਿਬ ਨੇ ਵੀ ਇਹ ਗੱਲ ਕੀਤੀ ਮੈਂ ਇਸ ਗੱਲਾਂ ਕਰਕੇ ਕਹਿੰਦਾ ਹੋਇਆ ਜੇ ਰੋਸਾ ਹੋਊਗਾ ਪਿੰਡ ਦੇ ਨਾਲ ਲੋਕਾਂ ਨਾਲ ਹੋਊਗਾ ਮੇਰੇ ਨਾਲ ਕਹਦਾ ਰੋਸਾ ਦੀ ਉਹਦਾ ਹੈ ਉਹਨੇ ਸਾਡੇ ਗਰੀਬਾਂ ਤੇ ਕਿਉਂ ਹਮਲਾ ਕਰ ਰਿਹਾ ਹੈ ਇਹ ਮੋੜ ਮੋੜ ਕੇ ਇਹ ਗੱਲ ਤੁਹਾਨੂੰ ਕਿੱਥੇ ਕਹੀ ਸੀ ਉਹਨਾਂ ਨੇ ਉਹਦੇ ਸਰਪੰਚ ਦੇ ਬਾਹਰ ਦੇ ਮੂਰੇ ਉੱਥੇ ਪੁਲਿਸ ਵਾਲੇ ਖੜੇ ਤੇ ਗੱਡੀ ਖੜੀ ਤੇ ਉੱਥੇ ਪੁਲਿਸ ਦੀ ਉੱਥੇ ਦੋਏ ਬਾਪ ਪੁੱਤੇ ਇਹ ਤੇ ਕਿਵੇਂ ਦੇਖ ਦਰਸ਼ਨ ਤੇ ਉਹ ਪੰਚਾਇਤੀ ਜਗ੍ਹਾ ਦੇ ਵਿੱਚ ਬਾਗੜੀ ਪਰਿਵਾਰ ਰਹੇ ਨੇ ਸੀ ਤੇ ਉਹਨਾਂ ਠਾਏ ਗਏ ਤੁਸੀਂ ਕਿਵੇਂ ਦੇਖ ਦਿਓ ਪਿੰਡ ਮੈਂ ਆਪ ਦੇਖੇ ਨੇ ਜੀ ਠਾਏ ਤੇ ਉਹ ਪਾਣੀ ਆ ਗਿਆ ਉਹ ਬਚਾਰੇ ਉੱਥੇ ਪਾਣੀ ਪੀ ਲੈਂਦੇ ਤੇ ਮੋਟਰ ਚਲਾ ਕੇ ਉਹਦੇ ਉਹਨਾਂ ਦੀ ਮੋਟਰ ਵੀ ਕੱਢੀ ਗਈ ਉਹਨਾਂ ਨੇ ਪਹਿਲਾਂ ਸਮਰਾਈ ਵੀ ਮੋਟਰ ਉਹਨਾਂ ਨੇ ਆਈ ਸੀ ਮੈਨੂੰ ਕਹਿੰਦਾ ਜੇ ਕਹਿੰਦਾ ਕੋਈ ਫੜ ਲੇ ਮੋਟਰ ਕਹਿੰਦਾ ਉਹ ਜਾਲੀ ਚੱਲਦੀ ਸੀ ਮੈਂ 5 ਸਾਲ ਦੀ ਤਾਂ ਇਹ ਜਾਲੀ ਚੱਲੀ ਨਹੀਂ ਫੜੀ ਨਹੀਂ ਗਈ ਹੁਣ ਫੜੀ ਜਾਂਦੀ ਅੱਜ ਕਮਾਰਾਂ ਦੇ ਬਾਜੀ ਨੂੰ ਤੇ ਇਹਨਾਂ ਦੀ ਵਜਾ ਕਰਕੇ ਜਿਹੜੀ ਮੋਟਰ ਪੱਟੀ ਆ ਹਾਂਜੀ ਹਾਂ ਹਾਂ ਇਹਨਾਂ ਰੋਸਾ ਤਾਂ ਬਗੜੀਆਂ ਨਾਲ ਆਊਗਾ ਸਾਡੇ ਨਾਲ ਕਾਹਦਾ ਰੋਸਾ ਦੀ ਇਹਨਾਂ ਦਾ ਕੀ ਮਤਲਬ ਸਰਪੰਚ ਨੇ ਸਾਡੇ ਨਾਲ ਕਿਉਂ ਧੋਖਾ ਇਹੋ ਜਿਹਾ ਕਰੇ ਨੇ ਕਿਉਂ ਲੋਕਾਂ ਨੂੰ ਪਾੜ-ਪਾੜ ਬਰਬਾਦ ਕਰ ਰਿਹਾ ਸਾਡੇ ਪੱਟੀਵਾਲ ਨੂੰ ਸਾਡੇ ਦਾ ਇਸ ਉਹ ਗੱਲ ਹੋਈ ਓ ਨਹੀਂ ਕਦੇ ਜਿਹੜੀ ਅੱਜ ਬਰਬਾਦ ਸਾਡਾ ਪੱਟੀਵਾਲ ਹੋ ਰਿਹਾ ਹੈ ਕਾਦੇ ਬਾਰੇ ਹੋ ਰਿਹਾ ਹੈ ਇਹ ਹੈ ਹੈ ਇਹਨਾਂ ਸਿਆਸੀ ਬੰਦੇ ਨੇ ਸਾਡੀ ਪੱਟੀ ਮੇਸ ਕਰਦੀ ਸਾਡੇ ਪਿੰਡ ਦੀ ਕੀ ਮੰਗ ਕਰਦੇ ਓ ਅੱਜਿਆਂ ਆ ਗਿਆ ਨਾ ਵੀ ਸਾਡੇ ਪਿੰਡ ਦੇ ਵਿੱਚ ਇਨਸਾਫ ਹੋਣਾ ਚਾਹੀਦਾ ਗਰੀਬਾਂ ਨੂੰ ਇੱਕ ਮੁੱਠੀ ਹੋਣਾ ਚਾਹੀਦਾ ਕਰਨਾ ਚਾਹੀਦਾ ਇਹਨੂੰ ਇਹਨਾਂ ਨੇ ਪਾੜ ਕੇ ਦੋ ਕਿਤੇ ਮੰਦਿਰ ਬਣਾਉਣ ਲੱਗਿਆ ਕਿਤੇ ਕੁਸ ਬਣਾਉਣ ਲੱਗਿਆ ਜੇ ਲੜਾਈ ਕਰਨੀ ਸੀ ਇਹ ਗਰੀਬਾਂ ਨਾਲ ਆਪੇ ਚ ਪਾੜ ਕੇ ਇਹਨਾਂ ਦੀ ਲੜਾਈਆਂ ਕਰਾਉਣੀਆਂ ਨੇ ਇਹਨਾਂ ਨੇ ਹਾਂਜੀ ਕੀ ਨਾਮ ਟਰਡਾ ਮੇਰਾ ਨਾਮ ਸਤਨਾਮ ਕੌਰ ਹੈ ਪੰਚਾਇਤ ਮੈਂਬਰਾਂ ਮਜਿੱਦਾ ਮੈਂ ਠੀਕ ਹੈ ਪਟਿਆਲ ਕਲਾ ਹਾਂ ਪਟਿਆਲ ਕਲਾ ਤੋਂ ਕਿਵੇਂ ਦੇਖ ਦੋ ਜਿਹੜਾ ਸਾਰਾ ਘਟਨਾ ਕਰਮ ਨੂੰ ਜਿਹੜਾ ਜਿਹੜਾ ਘਟਨਾ ਕਰਮ ਹੋਇਆ ਬਹੁਤ ਨਿੰਦਨਯੋਗ ਹੈ ਬਹੁਤ ਘਟਨਾ ਕਰਮ ਹੈ ਬਹੁਤ ਗਲਤ ਹੋਇਆ ਇੱਕ ਗੁਰੂ ਪੀਰਾਂ ਦੀ ਧਰਤੀ ਹੈ ਪੰਜਾਬ ਇੱਕ ਪਾਸੇ ਆਪਾਂ ਲੰਗਰ ਲਾਣ ਜਾ ਰਹੇ ਹਾਂ ਬਹੁਤ ਪੁੰਨਦਾਨ ਕਰਦੇ ਆ ਤੇ ਦੂਜੇ ਪਾਸੇ ਅਜੇ ਛੋਟੇ-ਛੋਟੇ ਬੱਚਿਆਂ ਦੇ ਸਿਰ ਤੋਂ ਛੱਤ ਚੱਕ ਕੇ ਇੱਕ ਸਾਈਡ ਤੇ ਕਰਤੀ ਇੱਕ ਇਨਸਾਨੀਅਤ ਹੋਣ ਦੇ ਨਾਤੇ ਜੇ ਕੋਈ ਰੰਜਸ ਜਾਂ ਕੋਈ ਗੱਲਬਾਤ ਸੀ ਉਹ ਬਾਅਦ ਚ ਕਰ ਲੈਂਦੇ 2 ਮਿੰਟ ਠਹਿਰ ਕੇ ਕਰ ਲੈਂਦੇ ਜਾਂ ਫਿਰ ਇਹਨਾਂ ਦੀ ਜਗ੍ਹਾ ਦਾ ਅੱਗੇ ਇੰਤਜ਼ਾਮ ਕਰਕੇ ਫਿਰ ਇਹਨਾਂ ਨੇ ਕੰਮ ਕਰਨਾ ਸੀ ਆ ਜਿਨ੍ਹਾਂ ਤੋਂ ਸਿਰ ਤੋਂ ਛੱਤ ਚੱਕੀ ਗਈ ਹੈ ਅਜੇ ਛੋਟੇ-ਛੋਟੇ ਬੱਚੇ ਅਜੇ ਐਨੇ ਭਾਵਕਾਂ ਸੀ ਕਿ ਦੁਪਹਿਰ ਦਾ ਖਾਣਾ ਪੀਣਾ ਵੀ ਨਹੀਂ ਖਾਦਾ ਬਹੁਤ ਐਨੇ ਭਾਵਕਾਂ ਕਿ ਅਧਿਆਪਨ ਨੂੰ ਅਸੀਂ ਕੰਟਰੋਲ ਵੀ ਨਹੀਂ ਕਰ ਪਾ ਰਹੇ ਵੀ ਅਜਿਨਾਂ ਦੇ ਇੱਕ ਇਨਸਾਨੀਅਤ ਦੇ ਨਾਤੇ ਸੋਚ ਲੈਣਾ ਸੀ ਵੀ ਚਲੋ ਰੰਜਸਤਾ ਜਿਹੜੀ ਹੈਗੀ ਇੱਕ ਸਾਈਡ ਐ ਇਨਸਾਨੀਅਤ ਦੇ ਨਾਤੇ ਤਾਂ ਸੋਚਦੇ ਆ ਜੀ ਇਨਸਾਨਾਂ ਤੇ ਇੰਨਾ ਜ਼ੁਲਮ ਕਰਨਾ ਇੱਕ ਇਨਸਾਨ ਦੂਜੇ ਇਨਸਾਨ ਤੇ ਜ਼ੁਲਮ ਕਰ ਰਿਹਾ ਹੈ ਇੱਕ ਪਾਸੇ ਆਪਾਂ ਪੁੰਨ ਕਰ ਰਹੇ ਆ ਜਗ ਲਾ ਰਹੇ ਆ ਲੰਗਰ ਚਲਾਉਣ ਦੀ ਕਰ ਰਹੇ ਆ ਸਿੱਧੀ ਦਿਹਾੜਾ ਅੱਜ ਇੱਕ ਅਵਾਰਾ ਪਸ਼ੂ ਨੇ ਉਹਨਾਂ ਦੇ ਲੋਕ ਉੱਤੇ ਕੰਬਲ ਪਾਉਂਦੇ ਨੇ ਬਾਕੀ ਕੁੱਤੇ ਬਿੱਲੇ ਨੇ ਉਹਨਾਂ ਨੂੰ ਵੀ ਹੌਸਲੇ ਬਣਾ ਕੇ ਦੇ ਰਹੇ ਨੇ ਵੀ ਪੁੰਨ ਦਾ ਕੰਮ ਐ ਪਰ ਇਹਨਾਂ ਦੇ ਪੋਦੇ ਮਹੀਨੇ ਜਿਹੜਾ ਕੰਮ ਇਹਨਾਂ ਨੇ ਕਰਿਆ ਇਹ ਬਿਲਕੁਲ ਨਿੰਦਨਯੋਗ ਹੈ ਅਸੀਂ ਬਹੁਤ ਇਸ ਗੱਲ ਤੇ ਆਪਣੇ ਆਪ ਤੇ ਬਹੁਤ ਕਿਹਦੀ ਠੰਡ ਪੈ ਰਹੀ ਹੈ ਮੈਡਮ ਇਹਨਾਂ ਦਾ ਜੇ ਘਰ ਜਾੜ ਗਿਆ ਤਾਂ ਕੋਈ ਇਹਨਾਂ ਨੂੰ ਜਗ੍ਹਾ ਵਗੈਰਾ ਦਿੱਤੀ ਗਈ ਕੁਝ ਵੀ ਨਹੀਂ ਦਿੱਤਾ ਗਿਆ ਇਹਨਾਂ ਨੂੰ ਇਹਨਾਂ ਨੂੰ ਜਗ੍ਹਾ ਦੇ ਕੇ ਫਿਰ ਚਲੋ ਜੇ ਉਹ ਜਗ੍ਹਾ ਦੇ ਉੱਤੇ ਕੁਝ ਬਣਾਉਣਾ ਸੀ ਇੱਕ ਟੋਬਾ ਰੋ ਕੇ ਸੱਤ ਦੀ ਜਗ੍ਹਾ ਉਹ ਇਹ ਨਹੀਂ ਵੀ ਕਿ ਇੱਕ ਭਾਈਚਾਰੇ ਦੀ ਹੈ ਸਹਿਮਤੀ ਨਾਲ ਸਾਰਿਆਂ ਨੂੰ ਹੈ ਵੰਡ ਕੇ ਦਿੱਤੀ ਜਾਣੀ ਚਾਹੀਦੀ ਸੀ ਚਲੋ ਇਹ ਵੀ ਬੈਠੇ ਨੇ ਗਰੀਬ ਜੇ ਕੋਈ ਮਸਲਾ ਇਹਨਾਂ ਨੇ ਦੇਖਣਾ ਸੀ ਵੀ ਇੱਥੇ ਜਗ੍ਹਾ ਕੋਈ ਤੰਗੀ ਹੈ ਵੀ ਆਪਾਂ ਨੂੰ ਕੁਝ ਹੋਰ ਬਣਾਉਣਾ ਹੈ ਤਾਂ ਇਹਨਾਂ ਵਾਸਤੇ ਕਿਤੇ ਜਗ੍ਹਾ ਦਾ ਪ੍ਰਬੰਧ ਕਰਕੇ ਫੇਰ ਹੀ ਇਹਨਾਂ ਨੂੰ ਚੱਕਣਾ ਸੀ ਪਰ ਮੈਂ ਇੱਕ ਗੱਲ ਤਾਂ ਪ੍ਰਸ਼ਾਸਨ ਵਾਸਤੇ ਵੀ ਮੈਂ ਬਹੁਤ ਵੱਡੀ ਨਿੰਦਨਯੋਗ ਹੈ ਪ੍ਰਸ਼ਾਸਨ ਦੀ ਗੱਲ ਵੀ ਉਹਨੇ ਪ੍ਰਸ਼ਾਸਨ ਆਇਆ ਪ੍ਰਸ਼ਾਸਨ ਨੇ ਇਹ ਨਹੀਂ ਕਿਹਾ ਵੀ ਇਹਨਾਂ ਨੂੰ ਕੋਈ ਮੌਲਤ ਦੇ ਦਿਓ 5 ਦਿਨ ਦੇ 10 ਦਿਨ ਦੀ ਵੀ ਇਹਨਾਂ ਦਾ ਅੱਗੇ ਕੋਈ ਟਿਕਾਣਾ ਬਣਾ ਕੇ ਫਿਰ ਹੀ ਚੱਕਿਆ ਜਾਵੇ ਕੋਈ ਟਾਈਮ ਨਹੀਂ ਦਿੱਤਾ ਕੋਈ ਟਾਈਮ ਵੀਡੀਓ ਵੀ ਆ ਗਏ تھے ਪੁਲਿਸ ਪ੍ਰਸ਼ਾਸਨ ਵੀ ਆਇਆ ਸਭ ਆਏ ਨਾ ਕਿਸੇ ਨੇ ਕੋਈ ਇਹਨਾਂ ਨੂੰ ਟਾਈਮ ਨਹੀਂ ਦਿੱਤਾ ਅੱਜ ਚੱਕ ਕੇ ਇਹਨਾਂ ਦੀ ਪਿੰਡ ਦੀ ਬੋਟ ਬਣੀ ਹੈ ਇਹ ਪਿੰਡ ਤੋਂ ਬੋਟ ਪਿੰਡ ਦੀ ਬੋਟ ਬਣੀ ਹੋਈ ਹੈ ਕਾਫੀ ਟਾਈਮ ਤੋਂ ਮੈਨੂੰ 40 ਸਾਲ ਹੋ ਗਏ ਇੱਥੇ ਪਟਿਆਲੇ 'ਚ ਮੇਰੇ ਮੈਰਿਜ ਹੋਈ ਨੂੰ ਮੈਂ ਬਹੁਤ ਸਿਰ ਤੋਂ ਇਹਨਾਂ ਨੂੰ ਦੇਖ ਰਹੀ ਹਾਂ ਇੱਥੇ ਘੱਟੋ ਘੱਟ 10-12 ਸਾਲ ਹੋ ਗਏ ਮੈਨੂੰ ਇੱਥੇ ਦੇਖਦੀ ਹਾਂ ਇੱਥੇ ਇਹ ਬੱਚੇ ਜੰਮੇ ਪਲੇ ਨੇ ਛੋਟੇ ਛੋਟੇ ਮੈਂ ਦੇਖ ਰਹੀ ਹਾਂ ਕੀ ਅਪੀਲ ਕਰਦੇ ਹੋ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਤੋਂ ਅਪੀਲ ਕਰਦੇ ਆ ਕਿ ਪ੍ਰਸ਼ਾਸਨ ਨੇ ਐਦੀ ਘਿਣਾਉਣੀ ਹਰਕਤ ਜਿਹੜੀ ਕੀਤੀ ਹੈ ਇਹ ਬਿਲਕੁਲ ਨਹੀਂ ਕਰਨੀ ਚਾਹੀਦੀ ਸੀ ਜਦੋਂ ਐਸ ਐਚਓ ਸਾਹਿਬ ਆਏ ਨੇ ਵੀਡੀਓ ਸਾਹਿਬ ਆਏ ਨੇ ਇੱਥੇ ਉਹਨਾਂ ਨੇ ਦੇਖਣਾ ਸੀ ਵੀ ਇਹ ਛੋਟੇ-ਛੋਟੇ ਬੱਚਿਆਂ ਦਾ ਹੈ ਵੀ ਇਹਨਾਂ ਦਾ ਹਿੱਲੇ ਕੀ ਹੋਊਗਾ ਇੰਨੀ ਕੜੱਕੇ ਦੀ ਠੰਡ ਦੇ ਵਿੱਚ ਲੈ ਕੇ ਬੱਚੇ ਨੂੰ ਕਿੱਥੇ ਜਾਣਗੇ ਮਨੋ ਜੁਟੋ ਨਾਮ ਜੀ ਸ਼ੰਦਰਪਾਲ ਮੈਂਬਰ ਸਰਪੰਚ ਸਾਹਿਬ ਦਾ ਭਰਾ ਜੀ ਮੈਂ ਨਾਲ ਹੀ ਰਹਿਣਾ ਹਰ ਟਾਈਮ ਜੋ ਵੀ ਗੱਲ ਹੈ ਕੋਈ ਦਿੱਕਤ ਨਹੀਂ ਸਰਪੰਚ ਸਾਹਿਬ ਜਵਾਰ ਲੈਗੇ ਜਿਸ ਕਰਕੇ ਸੁਣਨ ਨਹੀਂ ਉਹਨਾਂ ਦੀ ਅਟੈਚਮੈਂਟ ਹੋਈ ਜੋ ਵੀ ਤੁਸੀਂ ਹੈ ਗੱਲਬਾਤ ਦੱਸਣੀ ਹੈ ਪੱਟਿਆਲ ਕਲਾ ਜਿਹੜਾ ਬਾਗੜੀ ਦੇ ਲੋਹਾਰ ਦੇ ਭਾਈ ਚਰਨ ਜਿਹੜਾ ਪੰਚਾਇਤ ਚੀ ਵਿੱਚੋਂ ਕੱਟਿਆ ਜਾ ਰਿਹਾ ਹੈ ਮਸਲਾ ਕੀ ਕਹਿਣਾ ਚਾਹੁੰਦਾ ਮਸਲਾ ਇਹ ਇਹ ਬਾਗੜੀ ਪਹਿਲਾਂ ਕਿ ਪਿਆਲ ਪਿੰਡ ਰਹੇ ਸੀ ਉਸ ਤੋਂ ਬਾਅਦ ਨਾਏਗੜ੍ਹ ਰਹੇ ਦੇ ਸੀ ਨਾਲ ਹੀ ਪਿੰਡ ਹੈਗਾ ਤੇ ਇਹਨਾਂ ਦਾ ਕੰਮ ਕੀ ਸੀ ਡੰਗਰ ਪੱਛੂ ਲਿਆ ਕੇ ਬਾਹਰਲੇ ਪਿੰਡਾਂ ਦੇ ਵਿੱਚੋਂ ਪਿੰਡਾਂ ਦੇ ਵਿੱਚ ਛੜ ਦਿੰਦੇ ਸੀ ਤੇ ਉਸ ਤੋਂ ਬਾਅਦ ਉੱਥੋਂ ਚਲੋ ਨਾਏਗੜ੍ਹ ਦੇ ਲੋਕਾਂ ਨੇ ਇਹਨਾਂ ਨੂੰ ਕੱਢਦਾ ਤੇ ਸਾਡੇ ਇੱਕ ਮੈਂਬਰ ਸੀ ਉਹ ਆ ਕੇ ਸਰਪੰਚ ਸਾਹਿਬ ਨੂੰ ਕਹਿੰਦੇ ਵੀ ਇਹਨਾਂ ਨੂੰ ਆਪਾਂ ਬਿਠਾਉਣਾ ਹੈ ਅਸੀਂ ਜਗ੍ਹਾ ਦੇ ਦਿੱਤੀ ਇਹਨਾਂ ਨੂੰ ਹੁਣ ਇਹ ਕਾਫੀ ਟਾਈਮ ਤੋਂ ਬੈਠੇ تھے ਪਿਛਲੇ ਮੰਡੀ ਦੇ ਸੀਜ਼ਨ 'ਚ ਇਹ ਕਹਿੰਦੇ ਵੀ ਸਾਡੇ ਉੱਪਰ ਕਰਦਾ ਪੈਂਦਾ ਹੈ ਅਸੀਂ ਇਹਨਾਂ ਨੂੰ ਦੋ ਤਿੰਨ ਸਾਮੇ ਜਗ੍ਹਾ ਦਿਖਾਈ ਇਹ ਕਹਿੰਦੇ ਨਹੀਂ ਅਸੀਂ ਕਿਤੇ ਨਹੀਂ ਬੈਠਣਾ ਉਹੀ ਰਹਿਣਾ ਅਸੀਂ ਕਿ ਚਲੋ ਠੀਕ ਹੈ ਹੁਣ ਮੈਟਰ ਕੀ ਸੀ ਕਿ ਉਹਥੇ ਧਰ ਮਸਾਲਾ ਪਾਉਂਦੀ ਸੀ ਇਹਨਾਂ ਨੂੰ ਸਿਰਫ 2 ਫੁੱਟ ਜਗ੍ਹਾ ਦਾ ਸੀ ਇਹਨਾਂ ਨੂੰ ਇਹ ਕਹਿਦੀ ਵੀ 2 ਫੁੱਟ ਤੁਸੀਂ ਮੰਡੀ ਵੱਲ ਨੂੰ ਹੋ ਜਾਓ ਅੱਗੇ ਤੇ ਇਹਨਾਂ ਦੀ ਜਿਹੜੀ ਜਗ੍ਹਾ ਮਿੰਤੀ ਦੇ ਵਿੱਚ ਪੂਰੀ ਹੋ ਜਾਊ ਪਰ ਇਹ ਥੋੜੇ ਜਿਹੇ ਦੂਜੇ ਧੜੇ ਦੇ ਹੱਥ ਦੇ ਚੜਕੇ ਐਂਟੀਪਾਰਟੀ ਦੇ ਚੜਕੇ ਇਹ ਸਰਪੰਚ ਸਾਹਿਬ ਦੇ ਉਲਟ ਚੱਲਣ ਲੱਗੇ ਲੋਕਾਂ ਕੋਲ ਉਹਨਾਂ ਨੂੰ ਮ ਫਿਰ ਕੋ ਸੁਪਿੰਡਰ ਦੇ ਵਿੱਚੋਂ ਜਿਹੜੇ ਗਰੀਬ ਜਨਤਾ ਜਿੱਥੇ ਰਹਿੰਦੇ ਨੇ ਵਿੜੇਵਾਲ ਰਮਦਾਸੀਆ ਭਾਈਚਾਰੇ ਦੀ ਉਧਰ ਜਗ੍ਹਾ ਜਿੱਥੇ ਰਹਿੰਦੇ ਨੇ ਮੰਡੀ ਦੇ ਵੱਲ ਉੱਥੇ ਜਦੋਂ ਕੋਈ ਸੰਸਕਾਰ ਹੁੰਦਾ ਸੀ ਇਹ ਉਹਨਾਂ ਨੂੰ ਕਹਿੰਦੇ ਕਿ ਸਾਡੇ ਇੱਥੇ ਬੈਠ ਕੇ ਰੋਣਾ ਨਹੀਂ ਕਿਸੇ ਨੇ ਵੀ ਉਹ ਕਹਿੰਦੇ ਵੀ ਸਾਡੀ ਜਦੋਂ ਪੁਰਾਣੀ ਜਗ੍ਹਾ ਅਸੀਂ ਤੌਰੀ ਆਉਣਾ ਹੈਗਾ ਪੂਰੀ ਸੰਸਕਾਰ ਕਰਨਾ ਹੈ ਤਾਂ ਕਰਕੇ ਇਹਨਾਂ ਨੇ ਆਪਦੇ ਆਪ ਹੀ ਪਿੰਡ ਦੇ ਵਿੱਚ ਜਿਹੜਾ ਬੈਰ-ਵਿਰੋਧ ਤਾਂ ਬਹੁਤ ਹੀ ਜ਼ਿਆਦਾ ਵਧਾ ਰੱਖਿਆ ਸੀਗਾ ਤਾਂ ਕਰਕੇ ਲੋਕ ਇਹਨਾਂ ਦੇ ਉਲਟੋ ਹੋਏ ਹੋਏ ਨੇ ਉੱਥੇ ਥੋੜਾ ਜਿਹਾ ਉਹਨਾਂ ਦਾ ਕੰਮ ਚੱਲ ਰਿਹਾ ਹੈਗਾ ਧਰਮਸ਼ਾਲਾ ਦਾ ਤੇ ਇਹ ਬਸ ਥੋੜਾ ਜਿ ਤੇ ਉਸ ਤੋਂ ਬਾਅਦ ਇੱਕ ਦਿਨ ਇਹਨਾਂ ਦੀ ਵੀਡੀਓ ਦੇ ਵਿੱਚ ਲੋਕਾਂ ਨਾਲ ਆਪਸ ਦੇ ਵਿੱਚ ਥੋੜੀ ਜੀ ਤੂ-ਤੂ ਮੈਂ ਮਾਂ ਹੋ ਗਈ ਸੀ ਉਸ ਤੋਂ ਬਾਅਦ ਥਾਣੇ ਗੱਲ ਵਾਗੀ ਚਲੋ ਸਰਪੰਚ ਸਾਹਿਬ ਕੇ ਲਈ ਵੀ ਕਿਤੇ ਹੋਰ ਜਗ੍ਹਾ ਦਿਖਾ ਦਿੰਦੇ ਆਪਾਂ ਇਹਨਾਂ ਨੂੰ ਪਿੰਡ ਦੇ ਵਿੱਚ ਹੋਰ ਵੀ ਦੋ ਤਿੰਨ ਥਾਂ ਵਿੱਚ ਜਗ੍ਹਾ ਦਿਖਾਈ ਪਰ ਇਹ ਬੈਠਣ ਦੇ ਲਈ ਤਿਆਰ ਨਹੀਂ ਹੋਏ ਆਪ ਹੀ ਮਨਾਂ ਕਰ ਦਿੰਦੇ ਨੇਗੇ ਤਾਂ ਕਿੰਨੇ ਦੇਖਦੇ ਹੁਣ ਉਹਨਾਂ ਦਾ ਸਮਾਨ ਬਾਹਰ ਪਿਆ ਹੈ ਤਾਂ ਉਹਨਾਂ ਨੂੰ ਰਹਿਣ-ਚੈਣ ਦੇ ਲਈ ਕੁਝ ਕੀਤਾ ਨਹੀਂ ਸਰਪੰਚ ਸਾਹਿਬ ਤਾਂ ਕਿਸੇ ਨੂੰ ਵੀ ਇਹ ਗੱਲ ਕਹਿੰਦੇ ਨਹੀਂ ਵੀ ਤੁਸੀਂ ਸਮਾਨ ਚੱਕ ਕੇ ਬਾਹਰ ਜਾਓ ਸਾਡੇ ਪਿੰਡੋਂ ਜਾ ਹੋ ਕਰੋ ਉਹ ਸਿਰਫ ਇਹ ਕਹਿੰਦੇ ਵੀ ਤੁਸੀਂ ਜਗ੍ਹਾ ਚੇਂਜ ਕਰਨ ਵਾਸਤੇ ਕਹਿ ਰਹੇ ਨੇ ਪਿਛੇ ਦੇ ਘਰ ਉਥੋਂ ਦੀ ਚੱਕਦੇ ਵੀ ਹੁਣ ਅਸੀਂ ਕਿੱਥੇ ਰਾਂਗੇ ਸਾਡੇ ਛੋਟੇ ਛੋਟੇ ਨਹੀਂ ਉਹ ਜਿਹੜੇ ਘਰ ਚੱਕੇ ਰਹੂ ਉਹ ਵੀ ਸਰਪੰਚ ਨੇ ਤਾਂ ਨਹੀਂ ਚੱਕੇ ਹੋਗੇ ਜਾਂ ਪੰਚਾਇਤ ਨੇ ਤਾਂ ਨਹੀਂ ਉਹਨਾਂ ਨੂੰ ਕਿਹਾ ਵੀ ਚੱਕੋ ਜਾਂ ਉਹ ਕਰੋ ਸਿਰਫ ਉਹਨਾਂ ਨੂੰ ਜਗ੍ਹਾ ਚੇਂਜ ਕਰਨ ਵਾਸਤੇ ਕਿ ਦੀ ਜਾ ਥੋੜਾ ਜਿਹਾ ਅੱਕੀ ਨੂੰ ਹੋਣ ਵਾਸਤੇ ਤੁਸੀਂ ਧਿਆਨ ਦੇ ਵਿੱਚ ਲਿਆ ਇਸ ਨੂੰ ਵੀ ਉਹਨਾਂ ਨੂੰ ਕੋਈ ਘਰ ਵਗੈਰਾ ਦਿਵਾਉਂਦੇ ਅਸੀਂ ਉਹਨਾਂ ਨੂੰ ਜਗ੍ਹਾ ਦਿਖਾਈ ਆ ਵੀਡੀਓ ਸਾਫ ਸਾਰੀ ਆਈ ਆਪਣਾ ਡਿਪਾਰਟਮੈਂਟ ਜੀ ਜਗ੍ਹਾ ਇਹਨਾਂ ਨੂੰ ਤਿੰਨ ਸਾਮੇ ਦਿਖਾਤੀ ਪਰ ਇਹ ਕਿਤੇ ਬੈਠਣ ਨੂੰ ਮੰਨਣ ਨੂੰ ਤਿਆਰੀ ਨਹੀਂ ਆਪਣੀ ਮਰਜ਼ੀ ਕਰ ਦਵੇ ਦੂਜੇ ਕਹਿੰਦੇ ਸਾਨੂੰ ਸਰਕਾਰੀ ਪਲਾਂਟ ਕੱਟ ਕੇ ਦਿੱ ਇਹ ਕੋਈ ਕਾਨੂੰਨ ਨਹੀਂ ਹੈਗਾ ਕਿਉਂਕਿ ਸਾਡੇ ਪਿੰਡ ਦੇ ਵਿੱਚ 100 ਘਰ ਤਕਰੀਬਨ ਪਹਿਲੀ ਇੱਦੀ ਬੈਠਾਗਾ ਕੋਈ ਕਿਰਾਏ ਤੇ ਬੈਠਾ ਕੋਈ ਕਿਵੇਂ ਬੈਠਾ ਹੈ ਵੀ ਅਸੀਂ ਨਹੀਂ ਪਲਾਟ ਕੱਟ ਕੇ ਦੇ ਸਕਦੇ ਕਿਉਂਕਿ ਜਿਹੜਾ ਇਹਨਾਂ ਨੂੰ ਦਿੰਨੇ ਇਹ ਤਾਂ ਹਜੇ 6 ਮਹੀਨੇ ਤੋਂ ਆਏ ਨੇ ਉਹ 100-100 ਤੋਂ ਰਹਿੰਦੇ ਨੇ ਉਹ ਕਹਿਣਗੇ ਕਿ ਇਹਨਾਂ ਨੂੰ ਪਲਾਟ ਦੇਤੇ ਤੇ ਸਾਨੂੰ ਕਿਉਂ ਨਹੀਂ ਦਿੱਤੇ ਹੁਣ ਤੱਕ ਕਿਉਂਕਿ ਵੀ ਸਾਨੂੰ ਕੱਢਣ ਦੀ ਆਰਥ ਜਿਹੜੀ ਸਰਕਾਰੀ ਮੋਟਰ ਹੈ ਉਹ ਵੀ ਕੱਢੀ ਨਹੀਂ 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 ਮੋਟਰ ਦਾ ਕੋਈ ਮੈਟਰ ਨਹੀਂ ਮੋਟਰ ਉੱਥੇ ਲੱਗੀ ਹੋਈ ਸੀ ਇਹ ਕੁੰਡੀਆਂ ਚਲਾ ਕੇ ਪਰਦੇਸ ਚਲਉਂਦੇ ਸੀ ਉਸ ਨੂੰ ਜੇ ਉਹ ਜਦੋਂ ਮੋਟਰ ਸਰਕਾਰੀ ਹੈ ਉਹ ਤਾਂ ਜਰਮਾਨਾ ਦਾ ਪੰਚਾਇਤ ਨੂੰ ਪਊ ਜੇ ਉਹ ਕੱਲ ਉਹਦੇ ਕੋਈ ਫੜਤ ਹੋ ਜਾਂਦੀ ਐ ਸਿਰਫ ਇਹਨਾਂ ਨੂੰ ਇਹ ਕਿਹਾ ਜਾਂਦਾ ਸੀ ਤੁਸੀਂ ਵੀ ਆਪਦਾ ਕੋਈ ਟੂਟੀ ਵਗੈਰਾ ਜਾਂ ਉਹ ਪਾਣੀ ਦਾ ਪ੍ਰਬੰਧ ਜਿਵੇਂ ਮਰਜ਼ੀ ਕਰੋ ਉਹ ਤੁਹਾਡੇ ਵੈਸੇ ਪਿੰਡ ਵਾਸੀ ਨਹੀਂ ਆ ਫਿਰ ਨਹੀਂ ਨਹੀਂ ਪਿੰਡ ਵਾਸੀ ਕੋਈ ਨਹੀਂ ਹੈਗੇ ਜੀ ਉਹ ਕਿਹਦੇ ਆਧਾਰ ਕਾਰਡ ਸਾਡਾ ਪੱਟੀ ਨਾਲ ਦਾ ਆਧਾਰ ਕਾਰਡ ਤਾਂ ਉਹਨਾਂ ਦੇ ਬਾਬਾ ਦਾਦੇ ਪਹਿਲਾਂ ਵੀ ਜਿਵੇਂ ਆਉਂਦੇ ਜਾਂਦੇ ਸੀ ਉਹ ਬਣਵਾ ਲਏ ਨੇ ਲੋਕ ਅੱਜ ਕੱਲ ਸਾਰਾ ਕੁਝ ਚੱਲਦੀ ਰਹਿੰਦਾ ਹੈ ਸਾਨੂੰ ਪਤਾ ਹੀ ਐ